ਸਹੀ ਸਮੇਂ ਤੇ ਮੀਂਹ ਦਾ ਪੈਣਾ ਸ਼ਾਇਦ ਕੁਦਰਤ ਨੂੰ ਹੁਣ ਮਨਜ਼ੂਰ ਨਹੀਂ। ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਹਰ ਸਾਲ ਕਿਸਾਨਾਂ ਨੂੰ ਇਹ ਉਮੀਦ ਹੁੰਦੀ ਹੈ ਕਿ ਇਸ ਸਾਲ ਸਹੀ ਸਮੇਂ ਤੇ ਮੀਂਹ ਪਵੇਗਾ ਅਤੇ ਝਾੜ ਵਿੱਚ ਵਾਧਾ ਹੋਵੇਗਾ, ਪਰ ਸਤੰਬਰ ਵਿੱਚ ਪਏ ਮੀਂਹ ਨੇ ਕਿਸਾਨਾਂ ਦੀ ਫਸਲ ਨੂੰ ਕਾਫੀ ਨੁਕਸਾਨ ਪਹੁੰਚਾ ਦਿੱਤਾ। ਹਾਲਾਂਕਿ ਕਿਸਾਨ ਉਮੀਦ ਕਰ ਰਹੇ ਸੀ ਕਿ ਜੁਲਾਈ ਅਤੇ ਅਗਸਤ ਵਿੱਚ ਮੀਂਹ ਪਵੇਗਾ, ਪਰ ਕਿਸਾਨ ਮੀਂਹ ਦੀ ਉਡੀਕ ਹੀ ਕਰਦੇ ਰਹੇ। ਜੂਨ, ਜੁਲਾਈ ਅਤੇ ਅਗਸਤ ਵਿੱਚ ਘੱਟ ਮੀਂਹ ਪਿਆ ਅਤੇ ਇਸ ਦੀ ਭਰਪਾਈ ਸਤੰਬਰ ਵਿੱਚ ਪੂਰੀ ਹੋਈ। ਸਕਾਈਮੈਟ ਨੇ ਪੂਰੇ ਦੇਸ਼ ਵਿੱਚ ਇਸ ਸਾਲ ਪਏ ਸੋਕੇ ਅਤੇ ਮੀਂਹ ਦਾ ਲੇਖਾ ਜੋਖਾ ਪੇਸ਼ ਕੀਤਾ ਹੈ। ਇਸ ਸਾਲ ਦੇਸ਼ ਵਿੱਚ ਸਧਾਰਨ ਤੋਂ ਬਾਰਾਂ ਫੀਸਦ ਘੱਟ ਮੀਂਹ ਪਿਆ ਹੈ। ਦੇਸ਼ ਵਿੱਚ ਤੀਹ ਫੀਸਦ ਇਲਾਕਾ ਸੋਕੇ ਦੀ ਚਪੇਟ ਵਿੱਚ ਰਿਹਾ। ਰਿਪੋਰਟ ਦੇ ਮੁਤਾਬਕ ਇਸ ਸਾਲ ਲਗਾਤਾਰ ਵੀਹਵਾਂ ਸਾਲ ਹੈ ਜਦ ਦੇਸ਼ ਵਿੱਚ ਸਧਾਰਨ ਨਾਲੋਂ ਘੱਟ ਮੀਂਹ ਪਿਆ। ਪੂਰੇ ਦੇਸ਼ ਵਿੱਚ ਇਸ ਸਾਲ ਅਠਾਸੀ ਫੀਸਦ ਹੀ ਮੀਂਹ ਪਿਆ। ਦੇਸ਼ ਵਿੱਚ ਕਰੀਬ ਡੇਢ ਸੌ ਜ਼ਿਲ੍ਹੇ ਇਸ ਤਰ੍ਹਾਂ ਦੇ ਨੇ ਜਿੱਥੇ ਸਧਾਰਨ ਨਾਲੋਂ ਘੱਟ ਮੀਂਹ ਪਿਆ ਹੈ। ਪੂਰਬੀ ਅਤੇ ਪੱਛਮੀ ਉੱਤਰ ਪ੍ਰਦੇਸ਼, ਪੂਰਬੀ ਮੱਧ ਪ੍ਰਦੇਸ਼, ਛੱਤੀਸਗੜ੍ਹ, ਦਿੱਲੀ, ਪੰਜਾਬ, ਹਰਿਆਣਾ ਅਤੇ ਹਿਮਾਚਲ ਪ੍ਰਦੇਸ਼ ਵਿੱਚ ਘੱਟ ਮੀਂਹ ਪਿਆ ਹੈ। ਇਸ ਤੋਂ ਇਲਾਵਾ ਉੱਤਰਾਖੰਡ, ਤੇਲੰਗਾਨਾ, ਰਾਇਲਸੀਮਾ, ਮਰਾਠਵਾੜਾ, ਨਾਗਾਲੈਂਡ, ਮਨੀਪੁਰ, ਮਿਜ਼ੋਰਮ ਅਤੇ ਤ੍ਰਿਪੁਰਾ ਵਿੱਚ ਵੀ ਸਧਾਰਨ ਤੋਂ ਘੱਟ ਮੀਂਹ ਪਿਆ। ਇਸ ਸਾਲ Monsoon ਦੀ ਚਾਲ ਮੱਠੀ ਰਹੀ ਅਤੇ ਦੇਸ਼ ਦੇ ਕਈ ਇਲਾਕਿਆਂ ਵਿੱਚ ਸੋਕੇ ਦੇ ਹਾਲ ਰਹੇ। ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਦੇਸ਼ ਵਿੱਚ ਉਮੀਦ ਦੇ ਮੁਤਾਬਕ ਮੀਂਹ ਨਹੀਂ ਪਿਆ। ਮੀਂਹ ਘੱਟ ਪੈਣ ਕਰਕੇ ਸਾਉਣੀ ਦੀ ਫਸਲ ਵਿੱਚ ਦੋ ਦਸ਼ਮਲਵ ਚਾਰ ਫੀਸਦ ਦੀ ਕਮੀ ਦਰਜ ਕੀਤੀ ਗਈ। ਦੇਸ਼ ਦੇ ਦੋ ਵੱਡੇ ਉਤਪਾਦਕ ਸੂਬੇ ਹਰਿਆਣਾ ਤੇ ਪੰਜਾਬ ਵਿੱਚ ਇਸ ਸਾਲ ਪੈਂਹਠ ਫੀਸਦ ਘੱਟ ਬਾਰਿਸ਼ ਹੋਈ। ਇੱਕ ਜੂਨ ਤੋਂ ਇਕੱਤੀ ਅਗਸਤ ਤੱਕ ਪੰਜਾਬ ਵਿੱਚ ਇੱਕ ਸੌ ਅਠੱਤੀ ਐਮ ਐਮ ਬਾਰਿਸ਼ ਹੋਈ, ਜਦਕਿ ਪਿਛਲੇ ਸਾਲ ਇਸ ਸਮੇਂ ਦੇ ਦੌਰਾਨ ਚਾਰ ਸੌ ਦਸ਼ਮਲਵ ਸੱਤ ਐਮ ਐਮ ਬਾਰਿਸ਼ ਦਰਜ ਕੀਤੀ ਗਈ ਸੀ। ਪਰ ਉਮੀਦ ਕੀਤੀ ਜਾ ਰਹੀ ਹੈ ਕਿ ਅਗਲੇ ਸਾਲ ਪੂਰੇ ਦੇਸ਼ ਵਿੱਚ ਮੀਂਹ ਦੇ ਹਾਲਤ ਵਿੱਚ ਸੁਧਾਰ ਹੋ ਜਾਵੇਗਾ।